ਸੂਬੇ ਦੇ ਵਿੱਚ ਨਸ਼ੇ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਬਣ ਕੇ ਖੜਾ ਹੋਇਆ ਤੇ ਇਸੇ ਚੀਜ਼ ਨੂੰ ਖਤਮ ਕਰਨ ਦੇ ਲਈ, ਇਸੇ ਚੀਜ਼ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਲਗਾਤਾਰ ਸੁਹਿਰਦ ਦਿਖਾਈ ਦੇ ਰਹੀ ਹੈ। ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਸਮਰਾਲਾ ਹਲਕੇ ਦੇ ਪਿੰਡਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਆਪਰੇਸ਼ਨ ਹੈ ਉਹ ਚੱਲਦਾ ਦਿਖਾਈ ਦੇ ਰਿਹਾ ਹੈ। ਅੱਜ ਵੀ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਸਮਰਾਲਾ ਦੇ ਸ਼ੱਕੀ ਪਿੰਡਾਂ ਦੇ ਵਿੱਚ ਘੁੰਮਦੀ ਨਜ਼ਰ ਆਈ। ਸਾਰੇ ਲੋਕਾਂ ਦੇ ਘਰਾਂ ਦੇ ਸਮਾਨ ਫਰੋਲੇ ਗਏ ਤੇ ਖਾਸ ਤੌਰ ਦੇ ਉੱਤੇ ਜਿਹੜੇ ਲੋਕ ਇਸ ਤਰ੍ਹਾਂ ਇਸ ਤਰੀਕੇ ਦੇ ਐਨਡੀਪੀਐਸ ਦੇ ਕੇਸਾਂ ਦੇ ਵਿੱਚ ਨਾਮਜ਼ਦ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਨੇ ਜਿਹੜੀਆਂ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਸੀਜ਼ ਕੀਤਾ ਜਾ ਰਿਹਾ। ਉਨੱਤੀ ਲੱਖ ਦੇ ਕਰੀਬ ਕਰੀਬ ਦੀ ਇੱਕ ਪ੍ਰਾਪਰਟੀ ਇੱਕ ਸ਼ਖਸ ਦੀ, ਜਿਸ ਦੇ ਉੱਪਰ ਨੋਟਿਸ ਚਿਪਕਾਇਆ ਗਿਆ ਕਿ ਜੇਕਰ ਕੋਈ ਇਸ ਨੂੰ ਰੈਂਟ ਤੇ ਲੈਣਾ ਚਾਹੇ, ਇਸ ਨੂੰ ਖਰੀਦਣਾ ਚਾਹੇ ਤਾਂ ਉਹ ਇਹ ਐਸਾ ਕੁਝ ਨਹੀਂ ਕਰ ਸਕਦਾ, ਕਿਉਂਕਿ ਇਹ ਜਿਹੜੀ ਪ੍ਰਾਪਰਟੀ ਹੈ ਇਹ ਐਨਡੀਪੀਐਸ ਦੇ ਕੇਸ ਦੇ ਤਹਿਤ ਸੀਜ਼ ਕੀਤੀ ਗਈ ਹੈ, ਨਾਲ ਅਟੈਚ ਕੀਤੀ ਗਈ ਹੈ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਉਹਨਾਂ ਲੋਕਾਂ ਦੇ ਉੱਤੇ ਤਿੱਖੀ ਨਜ਼ਰ ਬਣਾਈ ਹੋਈ ਹੈ ਜਿਹਨੇ ਜਿਹੜੇ ਪਹਿਲਾਂ ਐਨਡੀਪੀਐਸ ਦੇ ਕੇਸਾਂ ਦੇ ਵਿੱਚ ਨਾਮਜ਼ਦ ਨੇ। ਪੁਲਿਸ ਦੇ ਉੱਚ ਅਧਿਕਾਰੀ ਵੀ ਉੱਥੇ ਪਹੁੰਚੇ ਨੇ। ਦੱਸ ਦਿੰਦੇ ਆ ਕਿ ਆ ਜਿਹੜੀਆਂ ਤਸਵੀਰਾਂ ਨੇ ਇਹ ਐਨ ਮੌਕੇ ਦੀਆਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਡੀਆਈਜੀ ਲੁਧਿਆਣਾ ਰੇਂਜ ਧਨਪ੍ਰੀਤ ਕੌਰ ਰੰਧਾਵਾ ਵੀ ਉੱਥੇ ਸੀ ਤੇ ਐਸਐਸਪੀ ਅਮਨੀਤ ਕੌਂਡਲ ਉਹ ਵੀ ਉੱਥੇ ਮੌਜੂਦ ਸੀ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਆਪਰੇਸ਼ਨ ਕਾਸੋ ਹੈ ਜਿਹੜਾ ਕੋਰਡਨ ਐਂਡ ਸਰਚ ਆਪਰੇਸ਼ਨ ਹੈ ਇਸ ਨੂੰ ਚਲਾਇਆ ਜਾ ਰਿਹਾ ਤੇ ਇਸੇ ਦੇ ਤਹਿਤ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਿੱਥੇ ਵੀ ਕਿਤੇ ਸੂਚਨਾ ਮਿਲਦੀ ਹੈ ਕਿ ਖੁੱਲ੍ਹੇ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਨਸ਼ਾ ਵੇਚਿਆ ਜਾ ਰਿਹਾ, ਤਸਕਰੀ ਦਾ ਕਾਰੋਬਾਰ ਹੋ ਰਿਹਾ, ਉੱਥੇ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਨਾਲ ਦੀ ਨਾਲ ਰੇਡ ਮਾਰ ਕੇ ਸ਼ੱਕੀਆਂ ਨੂੰ ਚੁੱਕਿਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਢੁਕਵੀਂ ਕਾਰਵਾਈ ਹੈ ਜਿਹੜੀ ਉਹ ਵੀ ਮੌਕੇ ਦੇ ਉੱਤੇ ਕਰ ਦਿੱਤੀ ਜਾਂਦੀ ਹੈ। ਇਸ ਤਰੀਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਨਾਲ ਦੀ ਨਾਲ ਉੱਚ ਅਧਿਕਾਰੀ ਜਿਹੜੇ ਉੱਥੇ ਪਹੁੰਚੇ ਨੇ, ਚਾਹੇ ਉਹ ਅਮਨੀਤ ਕੌਂਡਲ ਹੋਣ ਤੇ ਨਾਲ ਦੀ ਨਾਲ ਚਾਹੇ ਉਹ ਡੀਆਈਜੀ ਲੁਧਿਆਣਾ ਰੇਂਜ ਧਨਪ੍ਰੀਤ ਕੌਰ ਰੰਧਾਵਾ ਹੋਣ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਖਾਸ ਤੌਰ ਤੇ ਇਸੇ ਕਾਸੋ ਆਪਰੇਸ਼ਨ ਨੂੰ ਲੈ ਕੇ ਇੱਕ ਵਾਰੀ ਤੁਹਾਨੂੰ ਉਹ ਜ਼ਰੂਰ ਅਸੀਂ ਸੁਣਾਉਣਾ ਚਾਹਾਂਗੇ।
ਨਸ਼ਿਆਂ ਦੇ ਖਿਲਾਫ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਐਸੇ ਕੁਝ ਗਿਣਤੀ ਦੇ ਪਿੰਡਾਂ ਵਿੱਚ ਕਰਵਾਇਆ ਜਾ ਰਿਹਾ ਹੈ ਜਿੱਥੇ ਕਿ ਅ, ਸਾਡੇ ਰਿਕਾਰਡ ਦੇ ਮੁਤਾਬਿਕ ਨਸ਼ਿਆਂ ਦੇ ਵੱਧ ਕੇਸ ਦਰਜ ਹੋਏ ਹੋਣ। ਸੋ ਇਸ ਕਾਰਡਨ ਐਂਡ ਸਰਚ ਆਪਰੇਸ਼ਨ ਦੇ ਵਿੱਚ ਲੋਕਲ ਥਾਣਾ, ਅ, ਹਲਕਾ ਅਫਸਰ ਤੇ ਐਸਐਸਪੀ ਸਾਹਿਬ ਤੇ ਮੇਰੇ ਵੱਲੋਂ ਇਸ ਕਾਰਡਨ ਐਂਡ ਸਰਚ ਆਪਰੇਸ਼ਨ ਨੂੰ ਲੀਡ ਕੀਤਾ ਗਿਆ ਹੈ। ਤੇ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ ਚਾਰ ਕੁ ਦਿਨਾਂ ਤੋਂ, ਚਾਰ ਪੰਜ ਦਿਨਾਂ ਤੋਂ ਕਰਾਏ ਜਾ ਰਹੇ ਹਨ, ਜਿਹਦੇ ਵਿੱਚ ਸਾਡਾ ਮੁੱਖ ਮੰਤਵ ਇਹ ਹੈ ਕਿ ਜਿਹੜਾ ਕੋਈ ਖੁੱਲ੍ਹੇ ਨਸ਼ੇ ਵੇਚ ਰਹੇ ਹਨ ਜਾਂ ਸ਼ਰੇਆਮ ਹੀ ਜਿਹੜੀ ਆਪਾਂ ਨੂੰ ਕਈ ਵਾਰੀ ਸ਼ਿਕਾਇਤ ਆਉਂਦੀ ਹੈ ਜਾਂ ਇਤਲਾਹ ਆਉਂਦੀ ਹੈ, ਉਸ 'ਤੇ ਅਸੀਂ ਫੌਰੀ ਤੌਰ 'ਤੇ ਕਾਰਵਾਈ ਕਰਦੇ ਹੋਏ ਇਸ ਚੀਜ਼ ਨੂੰ ਉੱਥੇ ਦੇ ਉੱਥੇ ਹੀ ਖਤਮ ਕਰਨ ਦੀ ਕੋਸ਼ਿਸ਼ ਕਰੀਏ।
ਮੈਮ, ਪ੍ਰਾਪਰਟੀ ਦੀ ਗੱਲ ਕਰੀਏ ਤਾਂ ਇਸ ਵਿੱਚ ਜਿਹੜੀ ਹੈ ਅਕਿਊਜ਼ਡ ਦੀ ਪ੍ਰਾਪਰਟੀ ਹੈ ਜਿਹੜੀ ਅਹ, ਵਿੱਚ ਕੇਸ ਦੇ ਇਨਵੋਲਵ ਕੀਤੀ ਜਾਂਦੀ ਹੈ?
ਜੀ ਜੀ ਅੱਜ ਵੀ ਥੋੜ੍ਹੀ ਦੇਰ ਬਾਅਦ ਹੀ ਐਸਐਸਪੀ ਸਾਹਿਬ ਨੇ ਵੀ ਦੋ ਥਾਵਾਂ ਤੇ ਸਾਡੇ ਕੋਲ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਸੀਜ਼ਰ ਦੇ ਨੋਟਿਸ ਆਏ ਹਨ ਤੇ ਉਹ ਸਾਡੀ ਇਸ ਇੱਕ ਜਿਹੜੀ ਕੋਰਡਨ ਐਂਡ ਸਰਚ ਆਪਰੇਸ਼ਨ ਦੇ ਨਾਲ ਨਾਲ ਜਿਹੜਾ ਦੂਜਾ ਸਾਡਾ ਹੈ, ਉਹਦੇ ਵਿੱਚ ਸਾਡਾ ਮੇਨ ਫੋਕਸ ਇਸੇ ਤੇ ਹੈ ਕਿ ਜਿਨ੍ਹਾਂ ਨੇ ਨਸ਼ਿਆਂ ਤੋਂ ਕੋਈ ਪ੍ਰਾਪਰਟੀ ਬਣਾਈਆਂ ਹਨ, ਉਹਨਾਂ ਦੇ ਪ੍ਰਾਪਰਟੀ ਦੇ ਸੀਜ਼ਰ ਕੰਪੀਟੈਂਟ ਅਥਾਰਟੀ ਤੋਂ ਲੈ ਕੇ ਉਹਨਾਂ ਨੂੰ ਬਲੌਕ ਕਰਾਇਆ ਜਾਏ ਤਾਂ ਕਿ ਉਹ ਅੱਗੇ ਉਸ ਨੂੰ ਕਿਧਰੇ ਵੇਚ ਨਾ ਪਾਉਣ ਤੇ ਉਸ ਦਾ ਅੱਗੇ ਕਿਸੇ ਤਰ੍ਹਾਂ ਦਾ ਉਹ ਫਾਇਦਾ ਨਾ ਲੈ ਸਕਣ।